ਫਗਵਾੜਾ ਦੇ ਸ਼ੂਗਰ ਮਿਲ ਪੁਲ ਹੇਠਾਂ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਲੱਕੜ ਦੇ ਖੋਖਿਆਂ ਅੰਦਰ ਦਾਖਲ ਹੋ ਗਈ। ਇਸ ਹਾਦਸੇ ਵਿੱਚ ਜਿੱਥੇ ਕਿ ਇੱਕ ਵਿਅਕਤੀ ਜ਼ਖਮੀ ਹੋ ਗਿਆ, ਉੱਥੇ ਹੀ ਉਸ ਨੂੰ ਸਥਾਨਕ ਲੋਕਾਂ ਵੱਲੋਂ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਇੱਕ ਵਿਅਕਤੀ ਨੇ ਦੱਸਿਆ ਕਿ ਕਾਰ ਚਾਲਕ ਜਲੰਧਰ ਵਾਲੀ ਸਾਈਡ ਤੋਂ ਬੜੀ ਹੀ ਤੇਜ਼ੀ ਨਾਲ ਕਾਰ ਲੈ ਕੇ ਆ ਰਿਹਾ ਸੀ ਕਿ ਅਚਾਨਕ ਕਾਰ ਬੇਕਾਬੂ ਹੋ ਕੇ ਲੱਕੜ ਦੇ ਬਣੇ ਖੋਖਿਆਂ ਵਿੱਚ ਆ ਵੱਜੀ, ਜਿਸ ਨਾਲ ਕੋਲ ਖੜਾ ਇੱਕ ਵਿਅਕਤੀ ਜ਼ਖਮੀ ਹੋ ਗਿਆ। ਉਸਨੇ ਦੱਸਿਆ ਕਿ ਹਾਦਸੇ ਤੋਂ ਤੁਰੰਤ ਬਾਅਦ ਹੀ ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਵਿਅਕਤੀ ਮੁਤਾਬਕ ਅਗਰ ਹੋਰ ਇਸ ਜਗ੍ਹਾ ਤੇ ਵਿਅਕਤੀ ਹੁੰਦੇ ਤਾਂ ਉਹ ਵੀ ਹਾਦਸੇ ਦਾ ਸ਼ਿਕਾਰ ਹੋ ਸਕਦੇ ਸਨ। ਰਾਹਤ ਦੀ ਗੱਲ ਇਹ ਰਹੀ ਕਿ ਜਾਨੀ ਨੁਕਸਾਨ ਹੋਣ ਤੋਂ ਤਾਂ ਬਚਾਅ ਹੋ ਗਿਆ, ਜਦਕਿ ਲੱਕੜ ਦੇ ਖੋਖਿਆਂ ਦੇ ਨਾਲ-ਨਾਲ ਗੱਡੀ ਦਾ ਵੀ ਨੁਕਸਾਨ ਹੋ ਗਿਆ।
अमर कुमार चौरसिया।
ਹਾਂਜੀ, ਕੀ ਮਾਮਲਾ ਕੀ ਜਿਹੜਾ ਗੱਡੀ ਇੱਧਰ ਆਈ ਆ?
वो सामने से सीधा ही गाड़ी है, अंदर बाड़ दिया।
ਕਿਸਨੇ ਬਾੜਾ?
ड्राइवर ने बाड़ा।
हैं?
ड्राइवर ने।
कैसे आ गई ये गाड़ी ये अंदर?
बस एकाएक ही वो सीधा ही यहाँ से आया, सीधा ही अंदर बाड़ दिया।
ਹੂੰ, ਕੋਈ ਸੱਟ ਚੋਟ ਤਾਂ ਨਹੀਂ ਲੱਗੀ?
एक, एक बंदा बंदा था बूढ़ा सा, वो बोनट के ऊपर आ गया था।
ਹੂੰ।
हाँ, उसको अस्पताल ले गए हैं।
ਤੇ ਕਿੱਥੋਂ ਕਿੱਥੇ ਲੈ ਕੇ ਜਾ ਰਹੇ ਸੀ ਇਹਨੂੰ?
वो सिविल ले गए हैं उसको।
ਨਹੀਂ, ਇਹ ਕਿੱਥੇ ਲੈ ਕੇ ਗਏ, ਮੱਗੀ ਆ ਰਿਹਾ ਸੀ, ਕਿੱਧਰੋਂ ਆ ਰਿਹਾ ਸੀ?
ये, ये इधर से ही आ रहे थे, जलंधर साइड से।
ਹੂੰ। ਕੋਈ ਪ- ਪਤਾ ਨਹੀਂ ਲੱਗਾ ਕਿ ਕੋਈ ਕੌਣ ਡਰਾਈਵਰ ਵਗੈਰਾ?
वो चल गया, ड्राइवर चल गया यहाँ से, भाग गया।
ਭਾਗ ਗਿਆ।
ਫਗਵਾੜਾ ਦੇ ਸ਼ੂਗਰ ਮਿਲ ਪੁਲ ਹੇਠਾਂ ਉਸ ਸਮੇਂ ਇੱਕ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ, ਜਦੋਂ ਇੱਕ ਤੇਜ਼ ਰਫ਼ਤਾਰ ਕਾਰ ਬੇਕਾਬੂ ਹੋ ਕੇ ਲੱਕੜ ਦੇ ਖੋਖਿਆਂ ਅੰਦਰ ਦਾਖਲ ਹੋ ਗਈ। ਇਸ ਹਾਦਸੇ ਵਿੱਚ ਜਿੱਥੇ ਕਿ ਇੱਕ ਵਿਅਕਤੀ ਜ਼ਖਮੀ ਹੋ ਗਿਆ, ਉੱਥੇ ਹੀ ਉਸ ਨੂੰ ਸਥਾਨਕ ਲੋਕਾਂ ਵੱਲੋਂ ਸਿਵਲ ਹਸਪਤਾਲ ਫਗਵਾੜਾ ਵਿਖੇ ਦਾਖਲ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮੌਕੇ ਤੇ ਮੌਜੂਦ ਇੱਕ ਵਿਅਕਤੀ ਨੇ ਦੱਸਿਆ ਕਿ ਕਾਰ ਚਾਲਕ ਜਲੰਧਰ ਵਾਲੀ ਸਾਈਡ ਤੋਂ ਬੜੀ ਹੀ ਤੇਜ਼ੀ ਨਾਲ ਕਾਰ ਲੈ ਕੇ ਆ ਰਿਹਾ ਸੀ ਕਿ ਅਚਾਨਕ ਕਾਰ ਬੇਕਾਬੂ ਹੋ ਕੇ ਲੱਕੜ ਦੇ ਬਣੇ ਖੋਖਿਆਂ ਵਿੱਚ ਆ ਵੱਜੀ, ਜਿਸ ਨਾਲ ਕੋਲ ਖੜਾ ਇੱਕ ਵਿਅਕਤੀ ਜ਼ਖਮੀ ਹੋ ਗਿਆ। ਉਸਨੇ ਦੱਸਿਆ ਕਿ ਹਾਦਸੇ ਤੋਂ ਤੁਰੰਤ ਬਾਅਦ ਹੀ ਕਾਰ ਚਾਲਕ ਮੌਕੇ ਤੋਂ ਫਰਾਰ ਹੋ ਗਿਆ। ਵਿਅਕਤੀ ਮੁਤਾਬਕ ਅਗਰ ਹੋਰ ਇਸ ਜਗ੍ਹਾ ਤੇ ਵਿਅਕਤੀ ਹੁੰਦੇ ਤਾਂ ਉਹ ਵੀ ਹਾਦਸੇ ਦਾ ਸ਼ਿਕਾਰ ਹੋ ਸਕਦੇ ਸਨ। ਰਾਹਤ ਦੀ ਗੱਲ ਇਹ ਰਹੀ ਕਿ ਜਾਨੀ ਨੁਕਸਾਨ ਹੋਣ ਤੋਂ ਤਾਂ ਬਚਾਅ ਹੋ ਗਿਆ, ਜਦਕਿ ਲੱਕੜ ਦੇ ਖੋਖਿਆਂ ਦੇ ਨਾਲ-ਨਾਲ ਗੱਡੀ ਦਾ ਵੀ ਨੁਕਸਾਨ ਹੋ ਗਿਆ।
अमर कुमार चौरसिया।
ਹਾਂਜੀ, ਕੀ ਮਾਮਲਾ ਕੀ ਜਿਹੜਾ ਗੱਡੀ ਇੱਧਰ ਆਈ ਆ?
वो सामने से सीधा ही गाड़ी है, अंदर बाड़ दिया।
ਕਿਸਨੇ ਬਾੜਾ?
ड्राइवर ने बाड़ा।
हैं?
ड्राइवर ने।
कैसे आ गई ये गाड़ी ये अंदर?
बस एकाएक ही वो सीधा ही यहाँ से आया, सीधा ही अंदर बाड़ दिया।
ਹੂੰ, ਕੋਈ ਸੱਟ ਚੋਟ ਤਾਂ ਨਹੀਂ ਲੱਗੀ?
एक, एक बंदा बंदा था बूढ़ा सा, वो बोनट के ऊपर आ गया था।
ਹੂੰ।
हाँ, उसको अस्पताल ले गए हैं।
ਤੇ ਕਿੱਥੋਂ ਕਿੱਥੇ ਲੈ ਕੇ ਜਾ ਰਹੇ ਸੀ ਇਹਨੂੰ?
वो सिविल ले गए हैं उसको।
ਨਹੀਂ, ਇਹ ਕਿੱਥੇ ਲੈ ਕੇ ਗਏ, ਮੱਗੀ ਆ ਰਿਹਾ ਸੀ, ਕਿੱਧਰੋਂ ਆ ਰਿਹਾ ਸੀ?
ये, ये इधर से ही आ रहे थे, जलंधर साइड से।
ਹੂੰ। ਕੋਈ ਪ- ਪਤਾ ਨਹੀਂ ਲੱਗਾ ਕਿ ਕੋਈ ਕੌਣ ਡਰਾਈਵਰ ਵਗੈਰਾ?
वो चल गया, ड्राइवर चल गया यहाँ से, भाग गया।
ਭਾਗ ਗਿਆ।